ਵਿਖਾਵਾਂਗੇ ਤਸਵੀਰਾਂ, ਤੁਸੀਂ ਵੇਖ ਲਓ। ਹੱਥਾਂ 'ਚ ਇਹ ਅਧਿਆਪਕਾਂ ਵੱਲੋਂ ਡਿਗਰੀਆਂ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਅਧਿਆਪਕਾਂ ਦੀ ਭਰਤੀ ਕੀਤੀ ਜਾਵੇ, ਇਹਨਾਂ ਨੂੰ ਲੈ ਕੇ ਉਹ ਨਾਅਰੇਬਾਜ਼ੀ ਕਰਦੇ ਨਜ਼ਰ ਆਏ।
ਪੰਜਾਬ ਸਰਕਾਰ।
ISF ਜਿੰਦਾਬਾਦ।
ਹੁਣ ਜਿੰਨਾ ਕੰਮ ਕਰੀ ਜਾਂਦੇ ਉਨੇ ਫਿਰ ਨਵੇਂ ਆਈ ਜਾਂਦੇ, ਸਾਡਾ ਰਹਿ ਗਿਆ। ਸੋ ਗੱਲ ਇਹ ਸਾਰਿਆਂ ਦਾ ਕਰਾਂਗੇ, ਸਰਕਾਰ ਸਾਰਿਆਂ ਦਾ ਕੰਮ ਕਰੂਗੀ। ਜਿਹੜੇ 15 ਸਾਲ 16 ਸਾਲ ਕੰਮ ਹੋਇਆ ਨਹੀਂ ਇਹਨਾਂ ਦਾ, ਹੁਣ ਇੱਕੋ ਦਮ ਆਂਦੇ ਸਾਰਾ ਕੁਝ ਹੋ ਜਾਏ। ਮੈਨੂੰ ਤੇ ਜੇ 8 ਮਹੀਨੇ ਹੋਏ ਨੇ, 8 ਮਹੀਨਿਆਂ 'ਚ ਵੱਧ ਤੋਂ ਵੱਧ ਇਹਨਾਂ ਦਾ ਕੀਤਾ। ਇਹਨਾਂ ਨੇ ਵੀ ਆਪਣਾ ਮੰਗ ਪੱਤਰ ਦਿੱਤਾ, ਜਾ ਕੇ ਵੇਖ ਲਾਂਗੇ, ਮੰਗਲ ਬੁੱਧਵਾਰ ਜਾਣਾ। ਸੋ ਜੋ
ਰਾਜੇਸ਼ ਗਿੱਲ ਸਾਡੇ ਪੱਤਰਕਾਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਰਾਜੇਸ਼, ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਮੁਜ਼ਾਹਰਾ ਕਰਦੇ ਨਜ਼ਰ ਆਏ, ਡਿਗਰੀਆਂ ਫੂਕਦੇ ਨਜ਼ਰ ਆਏ? ਦੂਜੇ ਪਾਸੇ ਸਿੱਖਿਆ ਮੰਤਰੀ ਦਾ ਵੀ ਪ੍ਰਤੀਕਰਮ ਇਸ ਤੇ ਸਾਹਮਣੇ ਆਇਆ।
ਅਮਰ, ਇਹ ਜਿਹੜਾ ਮਾਮਲਾ ਹੈ ਕਾਫੀ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ। ਇਹਨਾਂ ਦਾ ਮਾਮਲਾ ਹੈ, ਇਹਨਾਂ ਦੀਆਂ ਮੰਗਾਂ ਜਿਹੜੀਆਂ ਲਟਕਦੀਆਂ ਆ ਰਹੀਆਂ ਹਨ ਔਰ ਇਹਨਾਂ ਦਾ ਕਹਿਣਾ ਹੈ ਕਿ 12 ਸਾਲ ਹੋ ਗਏ ਆਪਣੀਆਂ ਮੰਗਾਂ ਨੂੰ ਰੱਖਦਿਆਂ ਔਰ ਪਿਛਲੀ ਸਰਕਾਰ ਦੇ ਵੇਲੇ 875 ਦੇ ਕਰੀਬ ਵੈਕੈਂਸੀਆਂ ਵੀ ਜਨਰੇਟ ਕੀਤੀਆਂ ਗਈਆਂ ਸੀ ਇਹਨਾਂ ਵਾਸਤੇ ਔਰ ਇਹਨਾਂ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ ਔਰ ਬਕਾਇਦਾ ਤੌਰ ਤੇ ਉਸ ਦਾ ਨੋਟੀਫਿਕੇਸ਼ਨ ਹੋਇਆ। ਉਸ ਤੋਂ ਬਾਅਦ ਨੌਕਰੀਆਂ ਵਾਸਤੇ ਜਿਹੜੇ ਸੀਗੇ ਫਾਰਮਸ ਫਿਲ ਕੀਤੇ ਗਏ, ਕਰੋੜਾਂ ਰੁਪਈਆ ਸਰਕਾਰ ਨੇ ਇਕੱਠਾ ਕਰ ਲਿਆ, ਪਰ ਹਾਲੇ ਤੱਕ ਇਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਔਰ ਉਸੇ ਦੇ ਮੱਦੇਨਜ਼ਰ ਬਾਰ-ਬਾਰ ਇਹ ਪ੍ਰੋਟੈਸਟ ਕਰ ਰਹੇ ਹਨ ਔਰ ਤਿੰਨ ਵਾਰ ਤਾਂ ਓਮ ਪ੍ਰਕਾਸ਼ ਸੋਨੀ ਦੀ ਕੋਠੀ ਦਾ ਘਿਰਾਓ ਕਰ ਚੁੱਕੇ ਹਨ ਔਰ ਹੁਣ ਇੱਕ ਵਾਰ ਫੇਰ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ Chandigarh ਆ ਕੇ ਇਹਨਾਂ ਦੀ ਫੇਰ ਇੱਕ ਵਾਰ ਮੀਟਿੰਗ ਫਿਕਸ ਕਰਵਾਈ ਗਈ ਹੈ, ਸੀਐਮ ਨਾਲ ਮੀਟਿੰਗ ਕਰਵਾਈ ਜਾਏਗੀ ਔਰ ਉਸ ਤੋਂ ਬਾਅਦ ਹੋ ਸਕਦਾ ਹੈ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਔਰ ਇਸ ਜਿਹੜੇ ਅਧਿਆਪਕ ਜਿਹੜੇ ਇੱਕ ਵਾਰ ਫੇਰ ਪ੍ਰੋਟੈਸਟ ਕਰ ਰਹੇ ਹਨ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਜੇ ਫੇਰ ਲਾਰਾ ਹੀ ਇਹਨਾਂ ਨੂੰ ਮਿਲਿਆ ਤਾਂ ਉਹ ਹੁਣ ਮਰਨ ਵਰਤ ਤੇ ਬੈਠਣਗੇ, ਉਹ ਵੀ ਸਿੱਖਿਆ ਮੰਤਰੀ ਦੀ ਕੋਠੀ ਦੇ ਸਾਹਮਣੇ। ਤੇ ਜ਼ਾਹਿਰ ਤੌਰ ਤੇ ਇਹ ਜਿਹੜਾ ਰੋਹ ਹੈ ਲਗਾਤਾਰ ਇਹਨਾਂ ਦਾ ਵੱਧਦਾ ਜਾ ਰਿਹਾ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਰਾਜੇਸ਼ ਗਿੱਲ ਸਾਡੇ ਪੱਤਰਕਾਰ ਸਾਨੂੰ ਜਾਣਕਾਰੀ ਦੇ ਰਹੇ ਸੀ। ਤੇ ਫਿਰ ਤਸਵੀਰਾਂ ਨਜ਼ਰ ਆਈਆਂ ਧਰਨੇ ਦੀਆਂ, ਆਪਣੀਆਂ ਮੰਗਾਂ ਲੈ ਕੇ ਫਿਰ ਤੋਂ ਬੇਰੁਜ਼ਗਾਰ ਅਧਿਆਪਕਾਂ ਵੱਲੋਂ ਪ੍ਰਦਰਸ਼ਨ ਅੱਜ ਅੰਮ੍ਰਿਤਸਰ ਵਿਖੇ ਕੀਤਾ ਗਿਆ ਤੇ ਆਪਣੀ ਡਿਗਰੀਆਂ ਸਾੜੀਆਂ ਗਈਆਂ।